ਸਵੇਰੇ ਚਾਰ ਵਜੇ ਤੋਂ ਬਾਅਦ ਮੈਨੂੰ ਫੋਨ ਆਇਆ, ਪੰਜ ਵਜੇ ਦੇ ਨੇੜੇ ਤੇੜੇ ਮੈਨੂੰ ਫੋਨ ਆਇਆ ਮੁੰਡੇ ਦਾ, ਮੇਰੇ ਯਾਰ ਦੋਸਤ ਦਾ, ਉਹਦੀ ਤਾਜਪੁਰ ਰੋਡ ਤੇ ਡੈਰੀ ਆ ਤੇ ਡੈਰੀ ਆ, ਮੈਨੂੰ ਉਹਨੇ ਕਿਹਾ ਵੀ ਸ਼ਾਮ ਤੇਰੀ ਦੁਕਾਨ ਦੇ ਨਾ ਤਾਲੇ ਟੁੱਟੇ ਹੋਏ। ਜਦੋਂ ਮੌਕੇ ਤੇ ਮੈਂ ਆਇਆ, ਦੇਖਿਆ ਸਮਾਨ ਸਮੂਨ ਬਹੁਤ ਬਿਖਰਿਆ ਹੋਇਆ ਸੀ, ਸਾਡੇ ਗੱਲੇ ਚੋਂ ਚੈੱਕ ਚੁੱਕ ਪੈਸੇ ਪੂਸੇ ਵੀ ਗਾਇਬ ਸੀ। ਮਤਲਬ ਸਾਰਾ ਸਮਾਨ ਦੇਖਿਆ ਸੀ, ਤਾਲੇ ਤੂਲੇ ਟੁੱਟੇ ਹੋਏ ਸੀ, ਸ਼ਟਲਾ ਵਿੰਗਾ ਹੈ, ਐਦਾਂ ਹੀ ਪਿਆ ਸਵੇਰ ਦਾ। ਚਲੋ ਮੌਕੇ ਤੇ ਅਸੀਂ ਮੈਂ ਆਪਣੇ ਭਰਾ ਨੂੰ ਬੁਲਾਇਆ, ਭਰਾ ਵੀ ਆ ਗਿਆ, ਭਤੀਜਾ ਮੇਰਾ ਆ ਗਿਆ। ਅਸੀਂ ਆ ਕੇ ਫਿਰ ਮੈਂ ਸ਼ਿੰਗਾਰ ਚੌਂਕੀ ਚਲੇ ਗਿਆ। ਸ਼ਿੰਗਾਰ ਚੌਂਕੀ ਤੋਂ ਫੋਨ ਕਰਕੇ ਮਤਲਬ ਚੌਂਕੀ ਦਾ ਤਾਲਾ ਤੂਲਾ ਖੁਲਾਇਆ ਸੀ, ਆਏ ਉਹ ਆ ਕੇ ਉਹਨਾਂ ਨੇ ਮੌਕਾ ਦੇਖਿਆ। ਫਿਰ ਮੌਕਾ ਦੇਖ ਕੇ ਫਿਰ ਅਸੀਂ ਸਮਾਨ ਸਮੂਨ ਚੱਕਿਆ। ਜਦੋਂ ਰਿਜੈਕਟ ਦੇਖਿਆ ਵੀ ਸਾਡੀ ਸੌ ਐਲ ਈ ਡੀ ਗਿਆ ਤੇ ਦੋ ਲੱਖ ਰੁਪਈਆ।
ਇਸ ਵਕਤ ਦੇਖ ਸਕਦੇ ਹੋ ਕਿ ਇਸ ਸ਼ਟਰ ਨੂੰ ਕਿਸ ਤਰੀਕੇ ਨਾਲ ਤੋੜਿਆ ਗਿਆ ਹੈ, ਇਸ ਨੂੰ ਬਿਲਕੁਲ ਵਿੰਗਾ ਕਰ ਦਿੱਤਾ ਗਿਆ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸੇ ਹਥਿਆਰ ਦੇ ਨਾਲ ਜਿਹੜਾ ਹੈ ਇਸ ਨੂੰ ਕੀਤਾ ਗਿਆ ਹੋਵੇਗਾ।
ਬਸ ਇਹ ਹਾਂ, ਦੋ ਲੱਖ ਰੁਪਈਆ ਗੱਲਾ ਟੁੱਟਿਆ ਹੋਇਆ ਸੀ।
ਰੁਪਏ ਵੀ ਗਏ? ਸੌ ਐਲਈਡੀਆਂ ਲੈ ਕੇ ਜਾਣ ਦਾ ਮਤਲਬ ਇਹ ਛੋਟੇ-ਮੋਟੇ ਗਰੋਹ ਦਾ ਕੰਮ ਨਹੀਂ ਲੱਗਦਾ।
ਜੀ ਜੀ, ਇਹ ਤਾਂ ਹੁਣ ਪਤਾ ਨਹੀਂ ਜੀ ਕਿੰਨੇ ਬੰਦਿਆਂ ਦਾ ਕੰਮ ਹੈ, ਅਸੀਂ ਤਾਂ ਨਾ ਤਾਂ ਦੇਖੇ ਹੈ ਜੀ, ਨਾ ਹੁਣ ਸਾਨੂੰ ਪਤਾ ਹੈ। ਮੈਂ ਇੰਨਾ ਪਤਾ ਵੀ ਮੈਨੂੰ ਇੰਨਾ ਸੁਣਨੇ ਚ ਆਇਆ ਵੀ ਇੱਥੇ ਕੋਈ ਬਲਾਰੋ ਬਲੈਰੋ ਗੱਡੀ ਸੀ, ਠੀਕ ਹੈ ਜੀ, ਆਪਣੇ ਸੀਸੀ ਟੈਮ ਕੈਮਰੇ ਲੱਗੇ ਹੋਏ ਆ, ਡੀਵੀਆਰ ਗਾਇਬ ਹੈ, ਡੀਵੀਆਰ ਵੀ ਉੱਥੇ ਹੁੰਦਾ ਸੀ ਜੀ, ਡੀਵੀਆਰ ਗਾਇਬ ਹੈ ਜੀ।
ਇਹ ਕਿੰਨੇ ਵਜੇ ਦੀ ਵਾਰਦਾਤ ਲੱਗ ਰਹੀ ਹੈ ਤੁਹਾਡੇ ਮੁਤਾਬਕ?
ਕਦੋਂ? ਪੰਜ ਵਜੇ ਫੋਨ ਆਇਆ, ਉਦੋਂ ਪਹਿਲਾਂ ਦੀ ਵਾਰਦਾਤ ਉਦੋਂ ਹੋਣੀ ਆ। ਦੇਖੋ ਮੈਨੂੰ ਪੰਜ ਵਜੇ ਫੋਨ ਆਇਆ, ਜੇ ਕਿਸੇ ਸੱਜਣ ਮਿੱਤਰ ਨੇ ਦੇਖਿਆ ਉਹਨੇ ਮੈਨੂੰ ਫੋਨ ਕੀਤਾ। ਹੁਣ ਪੰਜ ਵਜੇ ਤੋਂ ਪਹਿਲਾਂ ਦੀ ਮੈਨੂੰ ਪੰਜ ਵਜੇ ਫੋਨ ਆਇਆ ਜੀ।
ਕੋਈ ਆਸੇ-ਪਾਸੇ ਗੱਡੀ, ਕੋਈ ਗੱਡੀ ਜਾਂਦੀ ਜਾਂਦੀ ਨਜ਼ਰ ਆਈ ਹੋ, ਕੋਈ ਸੀਸੀਟੀਵੀ 'ਚ?
ਹਜੇ ਹਜੇ ਤੱਕ ਕੋਈ ਸੀਸੀਟੀਵੀ, ਹਜੇ ਕੁਝ ਕੈਮਰੇ 'ਚ ਕੋਈ ਬੰਦਾ ਨਹੀਂ ਆਇਆ। ਹਜੇ ਪੁਲਿਸ ਵਾਲਿਆਂ ਨੂੰ ਹੁਣ ਕੰਪਲੇਂਟ ਲਿਖਾ ਕੇ ਫਿਰ ਉਹ ਆਪਣੀ ਕਾਰਵਾਈ ਕਰਦੇ ਆ, ਫਿਰ ਕੀ ਕਰਦੇ ਆ, ਕਿੱਦਾਂ ਹੋਊਗਾ ਫਿਰ ਦੇਖਦੇ ਆ ਜੀ।
ਐਲਈਡੀ ਦੇ ਨਾਲ ਹੋਰ ਵੀ ਕੋਈ ਸਮਾਨ ਗਿਆ?
ਨਹੀਂ, ਐਲਈਡੀ ਨਾਲ ਤਿੰਨ ਏਸੀ ਆ।
ਏਸੀ ਵੀ ਚੋਰੀ ਹੋਇਆ?
ਹਾਂ, ਤਿੰਨ ਏਸੀ ਆ।
ਇੱਥੇ ਕੀ ਕੰਮ ਕੀ ਹੈ ਜੀ ਇੱਥੇ?
ਇਹ ਆਪਣਾ ਹੋਲਸੇਲ ਦਾ ਕੰਮ ਹੈ ਲੁਧਿਆਣੇ ਦਾ, ਆਪਣੇ ਉਹ ਡਿਸਟ੍ਰੀਬਿਊਸ਼ਨ ਹੈ ਲੁਧਿਆਣੇ ਦੀ।
ਠੀਕ ਹੈ, ਹੁਣ ਪ੍ਰਸ਼ਾਸਨ ਕੀ ਕਹਿ ਰਿਹਾ? ਕੁਝ ਉਹਨਾਂ ਨੇ?
ਪ੍ਰਸ਼ਾਸਨ ਦੇਖੋ ਜੀ, ਪ੍ਰਸ਼ਾਸਨ ਸਾਹ ਕਹਿੰਦਾ ਬੰਦੇ ਲੱਭਾਂਗੇ ਜੀ, ਬਸ ਇਹੀ ਕਹਿ ਰਿਹਾ ਜੀ ਪ੍ਰਸ਼ਾਸਨ।
ਕੁਝ ਹੱਥ ਲੱਗਿਆ ਉਹਨਾਂ ਦੇ ਹਾਲੇ ਤੱਕ?
ਨਹੀਂ ਜੀ, ਹਜੇ ਤਾਂ ਪਤਾ ਨਹੀਂ ਜੀ, ਹਜੇ ਤਾਂ ਏਐਸਆਈ ਇੰਚਾਰਜ ਸਾਹਿਬ ਆਏ ਹੋਏ ਆ ਹੁਣ, ਆ ਹੁਣੀ ਤੁਹਾਡੇ ਬਾਹਰ ਹੀ ਬਾਹਰ ਖੜੇ ਆ, ਹਜੇ ਤੱਕ ਤਾਂ ਕੁਝ ਪਤਾ ਨਹੀਂ ਜੀ, ਹਜੇ ਤਾਂ ਲੱਭਦੇ ਪਏ ਆ ਉਹ।
ਕੋਈ ਸ਼ੱਕ ਕਿਸੇ ਤੇ, ਕਿਸੇ ਨੇ ਸ਼ਰਾਰਤ ਕੀਤੀ?
ਨਾ ਨਹੀਂ ਜੀ, ਸਾਨੂੰ ਸ਼ੱਕ ਕਿਸੇ ਤੇ ਨਹੀਂ।
ਨਹੀਂ ਹੈਗਾ। ਕੋਈ ਕੋਈ ਆਸੇ-ਪਾਸੇ ਕੋਈ ਗੁਆਂਢੀ ਨੇ ਤੁਹਾਨੂੰ ਦੱਸਿਆ ਹੋਵੇ?
ਨਹੀਂ ਜੀ, ਨਹੀਂ ਨਹੀਂ ਨਹੀਂ, ਆਂਢੀ ਗੁਆਂਢੀ ਵਿਚਾਰੇ ਆਪਣੇ ਨਾਲ ਹੀ ਹੁੰਦੇ ਆ ਟਾਈਮ, ਕੋਈ ਐਦਾਂ ਦੀ ਗੱਲ ਨਹੀਂ, ਮੁੰਡੇ ਸਾਰੇ ਆਂਢੀ ਗੁਆਂਢੀ ਆਪਣੇ ਵਧੀਆ ਹੈ, ਕੋਈ ਐਦਾਂ ਦੀ ਗੱਲ ਨਹੀਂ ਹੈ।
ਸੀਸੀਟੀਵੀ ਕੋਈ ਨਹੀਂ?
ਨਹੀਂ ਨਹੀਂ, ਸੀਸੀਟੀਵੀ ਕੋਈ ਨਹੀਂ ਹੈ।
ਸੋ ਗੱਲਬਾਤ ਕੀਤੀ ਹੈ ਜਿਹੜੇ ਇਸ ਦੁਕਾਨ ਦੇ ਓਨਰ ਨੇ ਉਹਨਾਂ ਨਾਲ। ਸੀਸੀਟੀਵੀ ਕੈਮਰੇ ਦੀ ਗੱਲ ਕੀਤੀ, ਸੀਸੀਟੀਵੀ ਦੇ ਕੈਮਰੇ ਡੀਵੀਆਰ ਵੀ ਜਿਹੜਾ ਹੈ ਇੱਥੋਂ ਗਾਇਬ ਹੈ, ਚੋਰ ਜਿਹੜਾ ਹੈ ਉਸ ਤੋਂ ਵੀ ਇੱਥੋਂ ਚੱਕ ਕੇ ਲਿਜਾ ਚੁੱਕੇ ਨੇ। ਸੋ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਇਸ ਵਕਤ ਤਫਤੀਸ਼ ਕਰ ਰਿਹਾ ਹੈ। ਦੇਖ ਸਕਦੇ ਹੋ ਦੁਕਾਨ ਹੋਲਸੇਲ ਦੀ ਦੁਕਾਨ ਹੈ, ਇੱਥੇ ਏਸੀ ਏਸੀਆਂ ਦੀ ਤੇ ਹੋਰ ਵੀ ਇਲੈਕਟ੍ਰੋਨਿਕ ਸਮਾਨ ਜਿਹੜੇ ਨੇ ਉਸ ਦੀਆਂ ਅ, ਦੁਕਾਨ ਹੈ। ਇੱਥੇ ਹੋਲਸੇਲ ਹੁੰਦਾ, ਕਾਫੀ ਮਾਤਰਾ ਦੇ ਵਿੱਚ ਜਿਹੜਾ ਸਮਾਨ ਹੈ ਇੱਥੇ ਅ, ਹੁੰਦਾਗਾ ਇਕੱਠਾ। ਪਰ ਸਵਾਲ ਜ਼ਰੂਰ ਪ੍ਰਸ਼ਾਸਨ ਤੇ ਖੜਾ ਹੁੰਦਾ ਹੈ। ਇੱਥੇ ਡੀਵੀਆਰ ਸੀ, ਇੱਥੋਂ ਬਿਲਕੁਲ ਸਾਹਮਣੇ ਕੈਮਰਾ ਦੇਖ ਰਹੇ ਹੋ, ਡੀਵੀਆਰ ਜਿਹੜਾ ਹੈ ਇੱਥੋਂ ਗਾਇਬ ਹੈ। ਡੀਵੀਆਰ ਜਿਹੜੀ ਹੈ ਅ, ਚੋਰ ਚੱਕ ਕੇ ਲੈ ਕੇ ਜਾ ਚੁੱਕੇ ਨੇ। ਤਾਂ ਉਸ ਤੋਂ ਬਾਅਦ ਇਸ ਨੂੰ ਵੀ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਅ, ਜਿਹੜਾ ਸ਼ਟਰ ਹੈ, ਸ਼ਟਰ ਨੂੰ ਵੀ ਇੱਕ ਬੜੀ ਅ, ਕਿਸ ਤਰ੍ਹਾਂ ਦੇ ਨਾਲ ਇਸ ਨੂੰ ਤੋੜਿਆ ਹੋਏਗਾ, ਇਹ ਵੀ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਅ, ਇਹਨੂੰ ਵਿੰਗਾ ਕਰਕੇ ਜਿਹੜਾ ਹੈ ਅ, ਚੋਰਾਂ ਨੇ ਜਿਹੜੀ ਚੋਰੀ ਹੈ ਉਹ ਕੀਤੀ ਹੈ। ਹੁਣ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਵੇਂ ਤੇ ਕਿਸ ਤਰੀਕੇ ਨਾਲ ਕਿੰਨੇ ਲੋਕਾਂ ਨੇ ਜਿਹੜਾ ਹੈ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪਰ ਪ੍ਰਸ਼ਾਸਨ ਤੇ ਸਵਾਲ ਜ਼ਰੂਰ ਖੜਾ ਹੁੰਦਾ ਹੈ ਕਿ ਆਖਰ ਇੰਨੀ ਸਖਤੀ ਤੋਂ ਬਾਅਦ, ਪ੍ਰਸ਼ਾਸਨਿਕ ਅਧਿਕਾਰੀ ਪੀਸੀਆਰ ਦੇ ਗੇੜਿਆਂ ਤੋਂ ਬਾਅਦ ਵੀ ਇੰਨੀ ਵੱਡੀ ਚੋਰੀ ਦੀ ਵਾਰਦਾਤ ਹੋ ਜਾਵੇ ਤੇ ਪ੍ਰਸ਼ਾਸਨ ਨੂੰ ਕਾਨੋ ਕਾਨ ਪਤਾ ਨਾ ਲੱਗੇ। ਤਾਂ ਵੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਖੁਲਾਸਾ ਹੁੰਦਾ ਹੈ।
ਹਾਂਜੀ ਸਰ, ਅ, ਸਰ ਇੱਥੇ ਚੋਰੀ ਹੋਈ ਹੈ, ਕਿੱਥੇ ਚੋਰੀ ਹੋਈ ਹੈ ਔਰ ਕੀ?
ਸਰ, ਸ਼ਾਮ ਟੈਲੀਕਾਮ ਦੇ ਚੋਰੀ ਹੋਈ ਆ।
ਹਾਂਜੀ।
ਉਹ ਅਸੀਂ ਮੌਕਾ ਵੇਖ ਰਹੇ ਹਾਂ, ਕੈਮਰੇ ਵੀ ਚੈੱਕ ਕੀਤੇ, ਕੋਈ ਅਜੇ ਕਲੂ ਨਹੀਂ ਮਿਲਿਆ। ਹਾਂ, ਉਹਨਾਂ ਦੇ ਜੋ ਬਿਆਨ ਲਿਖ ਕੇ ਕਾਰਵਾਈ ਕਰਨੀ ਹੈ।
ਪਤਾ ਲੱਗਿਆ ਵੀ ਕਿੰਨੇ ਲੋਕ ਸੀਗੇ, ਕਿਸ ਕਿਸ ਤਰ੍ਹਾਂ ਆਏ ਸੀ?
ਨਹੀਂ, ਉਹਨਾਂ ਦਾ ਬਿਆਨ ਲਿਖ ਰਹੇ ਆ ਜੀ, ਉਹ ਅਜੇ ਡਿਟੇਲ ਦੇ ਰਿਹਾ ਪੂਰੀ।
ਕੀ ਬਿਆਨ ਕੀ ਲਿਖਾਏ ਉਹਨਾਂ ਨੇ? ਕੀ ਚੋਰੀ ਹੋਇਆ?
ਉਹ ਬਿਆਨ ਅਜੇ ਲਿਖਾਉਣੇ ਉਹਨਾਂ ਜੀ। ਦੇਖੋ ਜੀ, ਐਲ ਸੀ ਡੀਆਂ ਹੋਈਆਂ, ਏਸੀ ਹੋਇਆ।
ਕਿੰਨੀਆਂ ਕੁ ਐਲਸੀਡੀਆਂ?
ਉਹ ਤੇ ਦੱਸਣਗੇ ਡਿਟੇਲ ਨਾਲ ਫਿਰ ਆਪਾਂ। ਹਾਂ, ਡਿਟੇਲ ਨਹੀਂ ਆਪਾਂ ਨੂੰ
ਸਰ, ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਸੌ ਐਲਈਡੀਆਂ।
ਵੇਖੋ ਜੀ, ਜਦੋਂ ਬਿਆਨ ਲਿਖਾਉਣਗੇ ਜਿਸ ਹਿਸਾਬ ਨਾਲ, ਉਸ ਹਿਸਾਬ ਨਾਲ ਆਪਾਂ ਕਾਰਵਾਈ ਕਰਦੇ ਹਾਂ। ਹਾਂ, ਤਫਤੀਸ਼ ਸਾਡੀ ਜਾਰੀ ਹੈ।
ਠੀਕ।
ਹਾਂ।